ਸultanpur Lodhi ਦੇ ਪਿੰਡ ਹੁਸੈਨਪੁਰ ਬੁੱੱਲੇਤ ਸਵੇਰੇ ਤੜਕਸਾਰ ਹੀ ਕਿਸਾਨ ਦੀ ਬੇਰਹਿਮੀ ਦੇ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕ ਦਾ ਗਲਾ ਤੇਜ਼ਦਾਰ ਹਥਿਆਰਾਂ ਦੇ ਨਾਲ ਕੱਟਿਆ ਹੋਇਆ ਤੇ ਸਿਰ ਤੇ ਵੀ ਸੱਟਾਂ ਲੱਗੀਆਂ ਹਨ ਖੂਨ ਨਾਲ ਲਤਪਟ ਹੋਈ ਖੇਤ ਦੀ ਮੋਟਰ ਤੋਂ ਬਰਾਮਦ ਹੋਈ ਉਸ ਦੀ ਲਾਸ਼ ਤੋਂ ਦੱਸਿਆ ਗਿਆ ਕਿ ਮ੍ਰਿਤਕ ਦੀ ਪਛਾਣ ਬਲਬੀਰ ਸਿੰਘ ਪੁੱਤਰ ਰੇਸ਼ਮ ਸਿੰਘ ਨਿਵਾਸੀ ਪਿੰਡ ਹੁਸੈਨਪੁਰ ਬੁੱੱਲੇ ਦੇ ਰੂਪ ਵਿੱਚ ਹੋਈ ਹੈ ਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ ਜਾਣਕਾਰੀ ਦਿੰਦੇ ਹੋਏ ਮਿਰਤਕ ਦੇ ਮੈਂਬਰਾਂ ਨੇ ਦੱਸਿਆ ਕਿ ਕਿਸਾਨ ਬਲਬੀਰ ਸਿੰਘ ਨੂੰ ਰਾਤ 1:30 ਵਜੇ ਦੇ ਕਰੀਬ ਕਿਸੇ ਦਾ ਫੋਨ ਆਇਆ ਸੀ ਜਿਸ ਤੋਂ ਬਾਅਦ ਘਰ ਤੋਂ ਚਲਾ ਗਿਆ ਤੇ ਸਵੇਰੇ ਉਹਨਾਂ ਨੂੰ ਪਤਾ ਲੱਗਾ ਕਿ ਬਲਬੀਰ ਸਿੰਘ ਦੀ ਲਾਸ਼ ਉਹਨਾਂ ਦੇ ਫਰਾ ਦੀ ਮੋਟਰ ਤੇ ਪਈ ਹੋਈ ਹੈ ਤੇ ਖੂਨ ਨਾਲ ਲਥਪਥ ਹੈ ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਚਰਨायल ਸਿੰਘ ਸਨ ਆਫ ਸਰਦਾਰ ਮਹਿੰਦਰ ਸਿੰਘ ਪਿੰਡ ਉਸਾਇਨਪੁਰ ਗੂਲੇ ਬਾਹਰ ਡੇਰਾ ਅੱਜ ਰਾਤ ਸਾਡਾ ਭਾਂਜਾ ਹੀ ਸਰਦਾਰ ਬਲਬੀਰ ਸਿੰਘ ਸਾਹ ਨੌ ਸਰਦਾਰ ਰੇਸ਼ਮ ਸਿੰਘ ਉਹਨਾਂ ਨੂੰ ਰਾਤ ਇੱਥੋਂ ਕੋਈ ਘਰੋਂ ਬੁਲਾ ਕੇ ਲੈ ਗਏ ਇਹ ਨਹੀਂ ਪਤਾ ਕਿ ਹੁਣ ਕਿੰਨੇ ਵਜੇ ਰਾਤ ਬੁਲਾ ਕੇ ਲਗਾਏ ਨੇ ਔਰ ਉਹਨਾਂ ਨੂੰ ਲੈ ਜਾ ਕੇ ਇੱਥੋਂ ਦੋ ਡੇਢ ਤੋਂ 2 ਕਿਲੋਮੀਟਰ ਇੱਕ ਬਾਹਰ ਮੋਟਰੇ ਮੋਟਰਾਂ ਵੀ ਜਿਹੜੀਆਂ ਇਹਨਾਂ ਦੀਆਂ ਤਿੰਨਾਂ ਭਰਾਵਾਂ ਦੀਆਂ ਸਰਦਾਰ ਵਿਰਸਾ ਸਿੰਘ ਬਲਬੀਰ ਸਿੰਘ ਤੇ ਜਗਰਾਜ ਸਿੰਘ ਰਹੀਆਂ ਔਰ ਇੱਕ ਮੋਟਰ ਤੇ ਲੈ ਜਾ ਕੇ ਉਹਨੂੰ ਜਿਹੜਾ ਹੈ ਉਹਦਾ ਉਹਨੂੰ ਉਹਨੂੰ ਸੱਟਾਂ ਸੁੱਟਾਂ ਲਾ ਕੇ ਔਰ ਉਹਦਾ ਜਿਹੜਾ ਇਹ ਗਾਲ ਦੂਆਂ ਬੰਨਿਆਂ ਤੋਂ ਵੱਡ ਕੇ ਥੋੜਾ ਜਿਹਾ ਹੀ ਹੁਣ ਗੱਲ ਜਿਹੜਾ ਆ ਰਿਹਾ ਤੇ ਉਹਦਾ ਰਾਤ ਇਹ ਜਿਹੜਾ ਇਹਨੂੰ ਕੋਈ ਉਹ ਮਾਰ ਗਿਆ ਮਰਡਰ ਕਰ ਦਿੱਤਾ ਤੇ ਹੁਣ ਜਿਹੜੀ ਉਹ ਸਵੇਰੇ ਸਵੇਰੇ ਅਸੀਂ ਉਹਦੀ ਭਾਲ ਕੀਤੀ ਵੀ ਉਹਨੂੰ ਪਤਾ ਕਰੀਏ ਵੀ ਕਿੱਥੇ ਜਦੋਂ ਘਰੇ ਹੈ ਨਹੀਂ ਸੀ ਤੇ ਉਸ ਤੋਂ ਬਾਅਦ ਫਿਰ ਉਧਰੋਂ ਜਿਹੜੇ ਮੋਟਰ ਤੇ ਕੋਈ ਸਿੰਘ ਗਿਆ ਉਹਨੇ ਵੇਖਿਆ ਵੀ ਉਹ ਜਿਹੜਾ ਉੱਥੇ ਉਹਦਾ ਮਰਡਰ ਹੋਇਆ ਸੀ ਰਾਤ ਇਹ ਕਰਕੇ ਉਹਨਾਂ ਨੇ ਮੁੜ ਕੇ ਦੱਸਿਆ ਫਿਰ ਸਾਰੇ ਉੱਥੇ ਗਏ ਆ ਹੁਣ ਪੁਲਿਸ ਜਿਹੜੀ ਉਹ ਡੀਐਸਪੀ ਸਰ ਸੁਲਤਾਨਪੁਰ ਲੋਧੀ ਔਰ ਐਸਐਚਓ ਥਾਣਾ ਕਬੀਰਪੁਰ ਉਹ ਜਿਹੜੇ ਆਏ ਨੇ ਤਹਿਕੀਕਾਤ ਕਰ ਰਹੇ ਨੇ ਔਰ ਤਹਿਕੀਕਾਤ ਹੁਣ ਪਤਾ ਲੱਗੂਗਾ ਵੀ ਰਾਤ ਉਹਦੇ ਨਾਲ ਪਾਣਾ ਕੀ ਵਾਪਰਿਆ ਕਿੰਨੇ ਮਾਰਿਆ ਕਿੰਨੇ ਨਹੀਂ ਮਾਰਿਆ ਔਰ ਪ੍ਰਸ਼ਾਸਨ ਤੋਂ ਅਹੀਂ ਪਰਜਰ ਮੰਗ ਕਰਦੇ ਆਂ ਵੀ ਇਹਦਾ ਜਿਹੜਾ ਉਹ ਕਾਤਲ ਨੇ ਉਹਨਾਂ ਨੂੰ ਲੱਭ ਕੇ ਪਤਾ ਕਰਕੇ ਤੇ ਉਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਗਰਾਈ ਸਭ ਤੋਂ ਸਖਤ ਕਾਰਵਾਈ ਕੀਤੀ ਜਾ ਕੋਣ ਕੋਣੇ ਘਰ ਦੇ ਵਿੱਚ ਕੋਣ ਕੋਣੇ ਘਰ ਦੇ ਵਿੱਚ ਇਹਦੇ ਦੋ ਬੇਟੇ ਨੇ ਇੱਕ ਬੇਟਾ ਤੇ ਨੂੰ ਜਿਹੜੀ ਇੰਗਲੈਂਡ ਨੇ ਦੂਸਰਾ ਬੇਟਾ ਜਿਹੜਾ ਉਹ ਫੌਜ ਹੈਗਾ ਫੌਜੀ ਏ ਤੇ ਘਰ ਦੇ ਵਿੱਚ ਇੱਕ ਪੋਤਰਾ ਹੈ ਤੇ ਇਹਨਾਂ ਦੀ ਨੋਹ ਹੈ ਤੇ ਇਹ ਆਬਰ ਵੀਰ ਸਿੰਘ ਸੀ ਹਥਿਆਰ ਵੀ ਮੋਕਲ ਕੋਈ ਬਰਾਮਦ ਹੋਇਆ ਜਿੰਦੇ ਕੋਈ ਹਥਿਆਰ ਜਿਹੜਾ ਹੋਰ ਤਾਂ ਨਹੀਂ ਕੋਈ ਬਰਾਮਦ ਹੋਇਆ ਇੱਕ ਟਕੂਆ ਹੁੰਦਾ ਹੈ ਟਕੂਆ ਉਹ ਟਕੂਆ ਜਿਹੜਾ ਇੱਥੋਂ ਬਰਾਮਦ ਹੋਇਆ ਬਾਕੀ ਜਿਹੜਾ ਉਹ ਜਿਵੇਂ ਸੱਤਾਂ ਲੱਗੀਆਂ ਬਾਕੀ ਉਹ ਪੁਲਿਸ ਜਿਹੜੀ ਉਹ ਤਹਿਕੀਕਾਤ ਕਰੇਗੀ ਉਹ ਤੋਂ ਸਾਰਾ ਪਤਾ ਲੱਗੇਗਾ ਵੀ ਕਿਹੜੇ ہتھیار ਨਾਲ ਉਹਨੂੰ ਮਾਰਿਆ ਗਿਆ ਗਲ ਵਢਿਆ ਗਿਆ ਕਿਹੜੇ ਥਾਰ ਨਾਲ ਨਿਸ਼ਾਨ ਜਿਹੜਾ ਉਹਦਾ ਇੱਕ ਤਾਂ ਸਿਰ ਸਾਰਾ ਜਿਹੜਾ ਉਹ ਫਿਸਿਆ ਪਿਆ ਸਿਰ ਵਢਿਆ ਤੇ ਇੱਕ ਜਿਹੜਾ ਇਹ ਗਲਾ ਜਿਹੜਾ ਇਹ ਦੋਵਾਂ ਬੰਨਿਆਂ ਤੋਂ ਗਲਾ ਇਧਰੋਂ ਵੀ ਕੱਟਿਆ ਇਧਰੋਂ ਦੋਵਾਂ ਦੇ ਸਾਈਡਾਂ ਤੋਂ ਜਿਹੜਾ ਉਹ ਗਲਾ ਕੱਟਿਆ ਕੋਈ ਦੁਸ਼ਮਣੀ ਕੁਛ ਨਾ ਵਜ੍ਹਾ ਰੰਜਿਸ਼ ਕੋ ਸਾਹਮਣੇ ਇਹੀ ਹਜ ਤੱਕ ਕੋਈ ਕਿਸੇ ਨਾਲ ਉਹਦੀ ਦੁਸ਼ਮਣੀ ਨਹੀਂ ਕਿਸੇ ਨਾਲ ਕੋਈ ਸਾਨੂੰ ਤਾਂ ਹੈ ਨਹੀਂਗਾ ਵੀ ਕੋਈ ਉਹਦੀ ਰੰਜਿਸ਼ ਸੀ ਕਿਸੇ ਨਾਲ ਤੇ ਬਾਕੀ ਉਹਦਾ ਜਿਹੜਾ ਕਈਆਂ ਬੰਦਿਆਂ ਨਾਲ ਪੈਸਿਆਂ ਦਾ ਲੈਣ ਦੇਣ ਵੀ ਇਹੀ ਆਏ ਸੀ ਹੁਣ ਇਹ ਇਹ ਕੁਝ ਨਹੀਂ ਕਹਿ ਸਕਦੇ ਵੀ ਕਿ ਉਹ ਜਿਉਂਕਿ ਪੁਲਿਸ ਤੈਕੀਕਾਦ ਕਰ ਰਹੀ ਏ ਵੀ ਉਹਨੂੰ ਕੀ ਨੂੰ ਫੋਨ ਕੀਤਾ ਉਹਨੇ ਕੀਦੇ ਫੋਨ ਉਹਨੂੰ ਆਏ ਆ ਰਾਤ ਤੇ ਉਹਨਾਂ ਤੋਂ ਜਿਹੜਾ ਵੀ ਉਹ ਸਾਰਾ ਚਾਨਣ ਹੋਏਗਾ ਪੁਲਿਸ ਜਿਹੜੀ ਉਹ ਦੱਸੇਗੀ ਹੁਣ ਵੀ ਰਾਤ ਉਹਦੇ ਨਾਲ ਪਾਣਾ ਕੀ ਵਾਪਰ ਤੇ ਕਿੰਨੇ ਮਾਰਿਆ ਹਾਂਜੀ ਕੀ ਨਾਮ ਹੈ ਤੇ ਅੱਡਾ ਤੇ ਕੀ ਪੂਰੀ ਕਰਨਾ ਹੋਇਆ ਜੀ ਮੇਰਾ ਨਾਮ ਨਿਰਮਲ ਸਿੰਘ ਮਾਲ ਹੈ ਜੀ ਏ ਜਿਹੜੀ ਬੰਦ ਭਾਗੀ ਨਾ ਹੋਈ ਆ ਉਹ ਮੇਰੇ ਭੂਆ ਜੀ ਦਾ ਬੇਟਾ ਸੀ ਸਰਦਾਰ ਬਲਬੀਰ ਸਿੰਘ ਜਿਨ੍ਹਾਂ ਦਾ ਰਾਤ ਕੋਈ ਅਣਪਛਾਤੇ ਵਿਅਕਤੀਆਂ ਨੇ ਕਤਲ ਕਰ ਦਿੱਤਾ ਰਾਤ 8 ਵਜੇ ਘਰ ਆਏ ਸੀਗੇ ਘਰ ਆ ਕੇ ਇੱਕ ਨਾ ਪਤਾ ਲੱਗਾ ਨੂ ਰਾਨੀ ਤੋਂ ਵੀ ਉਸੋਂ ਗਏ ਸੀਗੇ ਉਸ ਤੋਂ ਬਾਅਦ ਕੋਈ ਉਹਨਾਂ ਨੂੰ ਫੋਨ ਕਾਲ ਆਉਂਦੀ ਆ ਫੋਨ ਕਾਲ ਤੇ ਉਹ ਜਾਂਦੇ ਆ ਰਾਤ ਵਾਪਸ ਨਹੀਂ ਆਉਂਦੇ ਸਵੇਰੇ ਪਤਾ ਕਰਨ ਤੇ ਸਾਨੂੰ ਪਤਾ ਲੱਗਾ ਕਿਸੇ ਵਿਅਕਤੀ ਦਾ ਕਾਲ ਆਈ ਆ ਉਹ ਕਹਿੰਦੇ ਜੀ ਤੁਹਾਡੀ ਮੋਟਰ ਤੇ ਉਹਨਾਂ ਦਾ ਕਤਲ ਹੋਇਆ ਪਿਆ ਉੱਥੋਂ ਸਾਨੂੰ ਪਤਾ ਲੱਗਾ ਵੀ ਉਹ ਉਹਨਾਂ ਦਾ ਰਾਤ ਕਿਸੇ ਨੇ ਬੁਲਾ ਕੇ ਫੋਨ ਤੇ ਕਤਲ ਕਰ ਦਿੱਤਾ ਦੱਸ ਰਹੇ ਕਿ ਕੋਈ ਪੈਸਿਆਂ ਦਾ ਵੀ ਲੈਣ ਦੇਣ ਸੀ ਕਿਸੇ ਨਾਲ ਇੰਨੇ ਪੈਸਿਆਂ ਦਾ ਪੈਸਿਆਂ ਦਾ ਵੀ ਜੀ ਇਦਾਂ ਆ ਫਾਈਨੈਂਸ਼ਲੀ ਕੈਂਪ ਸੀਗੇ ਬੇਟਾ ਇੱਕ ਫੌਜ ਚਾ ਇੱਕ ਬੇਟਾ ਇੰਗਲੈਂਡ ਆ ਨੋ ਇੰਗਲੈਂਡ ਆ ਫਾਈਨੈਂਸ਼ਲੀ ਕੈਂਪ ਸੀਗੇ ਪੈਸਿਆਂ ਦਾ ਤੇ ਪਿੰਡਾਂ ਦੇ ਵਿੱਚ ਲੈਣ ਦੇਣ ਹੁੰਦਾ ਹੀ ਯਾਰ ਵੀ ਮੰਨ ਲਓ ਕਾਫੀ ਪੈਸੇ ਜਿਹੜੇ ਲੋਕਾਂ ਨੂੰ ਦਿੱਤੇ ਹੋਏ ਸੀਗੇ ਜਿਹੜੇ ਪਿੰਡ ਦੇ ਵਿੱਚ ਹੁਣ ਉਹ ਪੈਸਾ ਕੋਈ ਕਾਰਨ ਬਣਿਆ ਜਾਂ ਕੋਈ ਹੋਰ ਕੋਈ ਕਾਰਨ ਬਣਿਆ ਉਹਦਾ ਹਜੇ ਇਨਵੈਸਟੀਗੇਸ਼ਨ ਦੇ ਅਧੀਨ ਆ ਉਹ ਇਨਵੈਸਟੀਗੇਸ਼ਨ ਦੱਸੇਗੀ ਕੀ ਬਣਨਾ ਕੋਈ ਹੁਣ ਤੱਕ ਦੀ ਇਨਵੈਸਟੀਗੇਸ਼ਨ ਪੂਰਤ ਪਹੁੰਚੀ ਨਹੀਂ ਹੋ ਕਿ ਕੋਈ ਹੋਰ ਵਿੱਚ ਸਾਹਮਣੇ ਆਇਆ ਆ ਅ ਆਪਣੇ ਐਸਐਚਓ ਆਪਣੇ ਕਬੀਰਪੁਰ ਡੀਐਸਪੀ ਸੁਲਤਾਨਪੁਰ ਲੋਧੀ ਮੌਕੇ ਤੇ ਪਹੁੰਚੇ ਸੀਗੇ ਅ ਇੱਕ ਬੰਦਾ ਸਾਨੂੰ ਪਤਾ ਲੱਗਾ ਵੀ ਕੋਈ ਉਹਨਾਂ ਨੇ ਸ਼ੱਕ ਦੇ ਬੇਵਤੇ ਲਗਾਇਆ ਉਹਨੂੰ ਹੁਣ ਕੀ ਇਨਵੈਸਟੀਗੇਸ਼ਨ ਕਰਦੀ ਆ ਹਜੇ ਬਾਡੀ ਪੋਸਟਮਾਰਟਮ ਵਾਸਤੇ ਵੀ ਨਹੀਂ ਗਈ ਤੇ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕੀ ਬਣਦਾ ਹੈ ਹਥਿਆਰ ਪਿਆ ਸੀ ਤੇ ਬਾਬੇ ਕੀ ਸੀ ਹਥਿਆਰ ਇੱਕ ਜਦੋਂ ਅਸੀਂ ਗਏ ਆ ਉਥੇ ਕ੍ਰਾਈਮ ਸੀਨ ਤੇ ਇੱਕ ਖਾੜੇ ਦੇ ਵਿੱਚ ਲੱਗੇ ਜਿਹਨਾਂ ਮੋਟਰ ਵਾਲਾ ਚਲਾ ਹੁੰਦਾ ਉਹਦੇ ਵਿੱਚ ਇੱਕ ਟਕੂਆ ਟਕੂਆ ਪਿਆ ਸੀਗਾ ਉਹਦੇ ਵਿੱਚ ਇੱਕ ਟਕੂਆ ਪਿਆ ਸੀਗਾ ਹੁਣ ਉਹ ਟਕੂਆ ਜਿਹੜਾ ਮੰਨ ਲਓ ਜਿਹੜੇ ਜਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਆ ਉਹਨਾਂ ਦਾ ਜਾਂ ਕਿਸੇ ਹੋਰ ਦਾ ਜਾਂ ਕਿਸ ਤਰ੍ਹਾਂ ਉਹ ਇਨਵੈਸਟੀਗੇਸ਼ਨ ਦੇ ਦੀਨ ਆ ਉਹ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਬੜਾ ਬੇਰਹਿਮੀ ਦੇ ਨਾਲ ਜਿਹੜਾ ਬਿਲਕੁਲ ਅਸਲ ਦੇ ਵਿੱਚ ਕਤਲ ਤੇ ਹੁੰਦਾ ਹੀ ਬੇਰਹਿਮੀ ਨਾਲ ਇਹ ਤਾਂ ਜਿਹੜਾ ਬੇਰਹਿਮੀ ਜਿਹੜਾ ਇਨਸਾਨ ਮੰਨ ਲਓ ਆਪਣੀ ਇਨਸਾਨੀਅਤ ਮਾਰ ਕੇ ਕਿਸੇ ਨੂੰ ਮਾਰਦਾ ਆ ਕਿਸੇ ਪਸ਼ੂ ਨੂੰ ਸੋਟਾ ਨਹੀਂ ਮਾਰਿਆ ਜਾਂਦਾ ਜਿੰਨੇ ਵੀ ਕੀਤਾ ਉਹਨੇ ਪੱਥਰ ਦੇ ਲੋਕੇ ਕੀਤਾ ਆ ਜਿਹੜੇ ਉਹਨਾਂ ਦੇ ਉੱਤੇ ਅਸੀਂ ਹੁਣ ਦੇਖਿਆ ਟਾਕਾ ਸਰੀਰ ਦੇ ਉੱਤੇ ਧੌਣ ਦੇ ਉੱਤੇ ਟਾਕਾ ਸਿਰ ਸਾਰਾ ਫਿਸਿਆ ਪਿਆ ਬਹੁਤ ਬੇਰਹਿਮੀ ਨਾਲ ਜਿਦਾਂ ਕੋਈ ਰਾਖਸ਼ੀ ਬੇਤੀ ਦਾ ਬੰਦਾ ਹੀ ਕਰ ਸਕਦਾ ਇਹਨਾਂ